ਦੂਲੋ ਸਿੰਘ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਪਹੁੰਚੇ ਹਾਂ ਵੀਰ ਦੇ ਕੋਲ। ਭਾਜੀ ਕੀ ਨਾਂ ਆਪਣਾ?
ਬਲਜਿੰਦਰ ਸਿੰਘ ਸਰ।
ਬਲਜਿੰਦਰ ਸਿੰਘ ਦੇ ਘਰ ਆਪਾਂ ਪਹੁੰਚੇ ਹਾਂ ਜੀ। ਦਰਿਆ ਦਿਲੀ ਵੇਖੀ ਆ ਸਿੰਘ ਦੀ। ਅਸੀਂ ਇਹਨਾਂ ਵਾਸਤੇ ਰਸਤਾ ਲੈ ਕੇ ਆਏ ਹਾਂ ਪਿਆਰੀ ਸਾਧ ਸੰਗਤ ਜੀ, ਤੇ ਸਾਨੂੰ ਆ ਚਾਹ ਬਣਾ ਕੇ ਪਿਆ ਰਿਹਾ। ਵੇਖੋ, ਸਾਰਿਆਂ ਨੂੰ ਪਹਿਲਾਂ ਪਾਣੀ ਪੁੱਛਿਆ, ਫਿਰ ਇਹਨਾਂ ਨੇ ਅਸੀਂ ਕਿਹਾ ਨਹੀਂ ਚਾਹ ਪੀਣੀ, ਪਰ ਫਿਰ ਵੀ ਵਧੋ ਵਧੀ ਵੀ ਨਹੀਂ ਵੀ ਤੁਸੀਂ ਸੇਵਾ ਲੈ ਕੇ ਆਏ ਹੋ ਤੇ ਚਾਹ ਛਕ ਕੇ ਜਾਣੀ ਆ। ਤੇ ਇਹ ਵੀਰ ਦੇ ਕੋਲ ਡੇਢ ਕਿੱਲਾ ਜ਼ਮੀਨ ਦਾ, ਡੇਢ ਕਿੱਲਾ। ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਦੇ ਕੋਲ ਅਰਬਾਂ ਕਿੱਲੇ ਜ਼ਮੀਨ ਪੈਸੇ ਆ ਜਾਂ ਜ਼ਮੀਨਾਂ ਬਹੁਤ ਆ, ਉਹ ਥੋੜਾ ਨੁਕਸਾਨ ਹੋਣ ਤੇ ਮਾਰਨ ਨੂੰ ਕੋਸਣ ਡਹਿ ਪੈਂਦੇ ਆ। ਤੇ ਭਾਜੀ ਨੇ ਪਤਾ ਕੀ ਕਹਿੰਦੇ, ਸਾਡੇ ਮੁਕੱਦਰ ਸਾਡੇ ਨਾਲ ਆ। ਤੇ ਮੈਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਆਪ ਕਿਰਪਾ ਕਰਕੇ ਵੱਧ ਤੋਂ ਵੱਧ ਜਿਹੜੀ ਹੈ ਇਹੋ ਜਿਹੇ ਵੀਰਾਂ ਦੀ ਮਦਦ ਕਰੋ। ਇਹ ਕਿਰਤੀ ਕਿਰਤੀ ਕਿਸਾਨ ਆ, ਡੰਗਰਾਂ ਨੇ ਆਪਣੇ ਵੇਖੋ ਆਪਣੇ ਬੈੱਡਰੂਮ 'ਚ ਤੇ ਡਰਾਇੰਗ ਰੂਮ 'ਚ ਬੰਨੇ ਆ, ਤੇ ਇਹਨਾਂ ਨੇ ਕਿਹਾ ਇਹਨਾਂ ਤੋਂ ਹੀ ਸਭ ਕੁਝ ਬਣਾਇਆ। ਆਪ ਜੀ ਨੇ ਸੁਣ ਲੈਣਾ ਵੀਡੀਓ ਦੇ ਵਿੱਚ। ਸੋ ਮੇਰੀ ਬੇਨਤੀ ਆ ਵੀ ਖੁੱਲੇ ਦਿਲ ਦੇ ਨਾਲ ਇਹਨਾਂ ਵੀਰਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।